ਦੇਖੋ, ਜਿਹੜਾ ਉਹਨਾਂ ਨੇ ਸਟੇਟਮੈਂਟ ਕੋਈ ਦਿੱਤੀ ਆ, ਉਹ ਤੇ ਬਾਰੇ ਤਾਂ ਤੁਸੀਂ ਜਿਹੜਾ ਅੰਦਰ ਗੱਲ ਹੋਈ ਸੀਗੀ ਨਾ, ਉਸ ਏਜੰਡੇ ਤੇ ਵਿਚਾਰ ਕੀਤਾ ਗਿਆ। ਜਿਹੜਾ ਅਸੀਂ ਤਿੰਨ ਮੈਂਬਰ ਸੀਗੇ ਆਪਦੇ, ਜਿਹੜੇ ਸਾਡਾ ਰਾਏ ਦਿੱਤੀ ਹੈ ਜਿਹੜੀ ਤਿੰਨਾਂ ਮੈਂਬਰਾਂ ਨੇ, ਸਾਨੂੰ ਅੰਦਰਲੇ ਹਾਲਾਤ ਦੇਖ ਕੇ ਜੋ ਸੱਚ ਆ ਵੀ ਇਹ ਨਹੀਂ ਲੱਗ ਰਿਹਾ ਕੋਈ ਵੀ ਪ੍ਰਧਾਨ ਧਾਮੀ ਸਾਹਿਬ ਚਲੇ ਜਾਣ ਤੇ ਕੋਈ ਬੰਦਾ ਹੋਰ ਉਦੋਂ ਵਧੀਆ ਕੰਮ ਕਰ ਲੂ। ਅੱਜ ਦੇ ਐਗਜ਼ੈਕਟਿਵ ਮੈਂਬਰਾਂ 'ਚ ਇਹ ਨਹੀਂ ਸੀ ਸਾਨੂੰ ਲੱਗਿਆ। ਇਹਦਾ ਇਹ ਮਤਲਬ ਨਹੀਂ ਵੀ ਅਸੀਂ ਧਾਮੀ ਸਾਹਿਬ ਦੇ ਸਾਰੇ ਕੰਮਾਂ ਨੂੰ ਐਪਰੀਸ਼ੀਏਟ ਕਰਦੇ ਹਾਂ ਜਾਂ ਸਹਿਮਤ ਹਾਂ। ਮੌਜੂਦਾ ਜਿਹੜਾ ਹਾਊਸ ਦਾ ਸਿਸਟਮ ਆ, ਉਹਦੇ 'ਚ ਐਗਜ਼ੈਕਟਿਵ 'ਚ ਸਾਨੂੰ ਨਹੀਂ ਲੱਗਦਾ। ਅਸੀਂ ਸਾਰੇ ਹਾਲਾਤ ਡਿਸਕਸ, ਕਈ ਗੱਲਾਂ ਪ੍ਰੈਸ ਨਾਲ ਕਰਨ ਵਾਲੀਆਂ ਕਿ ਨਹੀਂ ਕਰਨ ਵਾਲੀਆਂ, ਉਹਦੇ ਮੁਤਾਬਕ ਸਾਡਾ ਇਹ ਫੈਸਲਾ ਸੀ ਵੀ ਆਪ ਪ੍ਰਵਾਨ ਕਰ ਦਿਓ। ਹਾਸੋਹੀਣੀ ਗੱਲ ਇਹ ਆ, ਹੈਰਾਨੀ ਦੀ ਗੱਲ ਆ ਵੀ ਅਸੀਂ ਵਿਰੋਧ 'ਚ ਤਿੰਨ ਮੈਂਬਰ ਪਿਛਲੀ ਵਾਰੀ ਖੜ ਗਏ ਸੀ, ਦੋ ਅਸੀਂ ਪਹਿਲਾਂ ਹੁੰਦੇ ਆ। ਅਸੀਂ ਤਾਂ ਆਪ ਪ੍ਰਵਾਨ ਕਰਨੇ ਆ ਵੀ ਪ੍ਰਧਾਨ ਬਣੇ ਰਹਿਣ, ਤੇ ਵੀ ਉਹ ਜਿਹੜੇ ਸਾਡੇ ਨਾਲ ਬਹੁਤ ਸਹਿਮਤ ਵੀ ਸੀ, ਉਹ ਕਹਿ ਰਿਹਾ ਜੀ ਇਹਨੂੰ ਪੈਂਡਿੰਗ ਰੱਖੋ। ਇੱਕ ਤਾਂ ਇਹ ਅੱਜ ਦੀ ਮੀਟਿੰਗ ਦਾ ਬੜਾ ਅਚੰਭੇ ਵਾਲੀ ਗੱਲ ਆ। ਤੇ ਉਹ ਸੀਨੀਅਰ ਮੀਤ ਪ੍ਰਧਾਨ ਕਹਿੰਦੇ ਜੀ ਪੈਂਡਿੰਗ ਆ। ਮੈਂ ਬਾਰ-ਬਾਰ ਦੋ ਵਾਰੀ ਪੁੱਛਿਆ ਵੀ ਨਿਬੇੜੋ ਪਰੇ, ਜਾਂ ਪ੍ਰਵਾਨ ਜਾਂ ਰੱਦ। ਰੱਦ ਕਰਾਉਣ ਵਾਲਾ ਕੋਈ ਵੀ ਨਹੀਂ, ਫਿਰ ਪ੍ਰਵਾਨ ਵਾਲੀ ਹੈ ਸਰ।
ਜਦੋਂ ਪੈਂਡਿੰਗ ਵਾਲਾ ਸਵਾਲ ਕੀਤਾ ਗਿਆ, ਕਹਿੰਦੇ ਪੈਂਡਿੰਗ ਨਹੀਂ ਹੈ ਜੀ, ਪੰਜ ਮੈਂਬਰੀ ਕਮੇਟੀ ਉਹਨਾਂ ਦੇ ਨਾਲ ਮੁਲਾਕਾਤ ਕਰੇਗੀ, ਉਹ ਅਪੀਲ ਕਰੇਗੀ ਕਿ ਤੁਸੀਂ ਸੇਵਾਵਾਂ ਜਾਰੀ ਰੱਖੋ।
ਕਿਸ ਕੰਮ ਲਈ? ਦੇਖੋ, ਅੰਦਰ ਵੀ ਇਹ ਗੱਲ ਹੋਈ ਆ ਸਾਡੀ। ਹੁਣ ਉਹਦੇ ਕੋਲ ਜਾਣਗੇ, ਫਿਰ ਧਾਮੀ ਸਾਹਿਬ ਵਾਪਸ ਲੈਣਗੇ? ਨੈਤਿਕ ਤੌਰ ਤੇ ਦਿੱਤਾ ਅਸਤੀਫਾ ਇਹ, ਫਿਰ ਨੈਤਿਕਤਾ ਫਿਰ ਕੀ ਕਰਨਗੇ ਆਪਾਂ? ਅਸੀਂ ਇਹ ਗੱਲ ਕਿਹਾ ਸੀ ਆਪ ਪ੍ਰਵਾਨ ਕਰ ਦਿਓ ਵੀ ਤੁਸੀਂ ਆਓ, ਧਾਮੀ ਸਾਹਿਬ ਆਪੇ ਆਉਣ।
ਵੜੈਚ ਸਾਹਿਬ, ਇੱਕ ਹੋਰ ਅਹਿਮ ਚੀਜ਼ ਕਹਿੰਦੇ ਜੀ ਅਸੀਂ ਜਾ ਰਹੇ ਹਾਂ ਸਿੰਘ ਸਾਹਿਬ ਨੂੰ ਮਿਲਣ, ਅਸੀਂ ਵਿਚਾਰ ਚਰਚਾ ਕਰਾਂਗੇ ਵੀ SGPC ਦਾ ਔਰ ਸਿੰਘ ਸਾਹਿਬਾਨਾਂ ਦਾ ਅਧਿਕਾਰ ਖੇਤਰ ਕੀ ਹੁੰਦਾ, ਇਹਦੇ ਬਾਰੇ ਜਾਣੂ ਕਰਾਵਾਂਗੇ।
ਦੇਖੋ ਜੀ, ਉਹਨਾਂ ਨੇ ਸਾਨੂੰ ਵੀ ਇਨਵਾਈਟ ਕੀਤਾ ਸਮੁੱਚੇ ਮੈਂਬਰਾਂ ਨੂੰ, ਪਤਾ ਨਹੀਂ ਕਮੇਟੀ ਬਣਾਈ ਆ ਕੀ, ਅਸੀਂ ਵੀ ਚਲੇ ਜਾ ਸਕਦੇ ਹਾਂ, ਹੋ ਸਕਦਾ ਅਸੀਂ ਚਲੇ ਜਾਈਏ, ਪਰ ਮੈਨੂੰ ਐਵੇਂ ਕੋਈ ਐਸੀ ਗੱਲ ਕਹਿ ਦਾਂ ਜਿਹੜੀ ਸਿਧਾਂਤਕ ਤੌਰ ਤੇ ਸਹੀ ਨਾ ਹੋਵੇ, ਮੈਨੂੰ ਪੂਰਨ ਗਿਆਨ ਹੀ ਨਹੀਂ। ਮੈਂ ਉੱਥੇ ਐਕਟ ਮੁਤਾਬਕ ਸੈਕਟਰੀ ਸਾਹਿਬ ਨੂੰ ਕਿਹਾ ਸੀ ਵੀ ਸਾਨੂੰ ਦੱਸ ਦਿਓ ਸਾਡਾ ਅਧਿਕਾਰ ਖੇਤਰ ਕੀ ਆ, ਸਿੰਘ ਸਾਹਿਬ ਦਾ ਕੀ ਆ। ਬਹੁਤ ਵਧੀਆ ਗੱਲ ਆ ਜੇ ਸਿੰਘ ਸਾਹਿਬ ਨੂੰ ਉਹ ਮਿਲਣ ਜਾਂਦੇ ਆ ਇਹਨਾਂ ਗੱਲਾਂ ਬਾਰੇ, ਅਸੀਂ ਵੀ ਉੱਥੇ ਜਾਣਕਾਰੀ ਵੀ ਮਿਲ ਜੂ, ਜਿਹੜੀਆਂ ਮਨ 'ਚ ਦੁਬਿਧਾਵਾਂ ਉਹਨਾਂ ਬਾਰੇ ਵੀ ਸਿੰਘ ਸਾਹਿਬ ਤੋਂ ਸਪਸ਼ਟਤਾ ਮਿਲ ਜੂ। ਠੀਕ ਆ, ਚਲੇ ਜਾਣਾ ਚਾਹੀਦਾ ਐਗਜ਼ੈਕਟਿਵ ਨੂੰ ਤਾਂ। ਵੈਸੇ ਮੈਂ ਤਾਂ ਉਹਨਾਂ ਨੂੰ ਇਹ ਗਿਲਾ ਕੀਤਾ ਸੀ ਵੀ ਜਦੋਂ ਤੁਸੀਂ ਕੋਈ ਦਰਖਾਸਤਾਂ ਦੇਣ ਜਾਂਦੇ ਹੋ ਨਾ ਬੀਤੇ ਸਮੇਂ 'ਚ, ਜਾਂ ਚੌੜੇ ਨੂੰ ਕਰਨ ਸੰਬੰਧੀ ਚਲੇ ਗਏ ਸੀ ਬਰਖਾਸਤ ਜਾਂ ਕੁਝ ਵੀ ਆ, ਉਦੋਂ ਮੈਂ ਕਿਹਾ ਸਾਨੂੰ ਨਾਲ ਲੈ ਜਾਇਆ ਕਰੋ। ਅੱਜ ਜੇ ਸਾਨੂੰ ਵੀ ਉਹਨਾਂ ਨੇ ਕਿਹਾ ਆ ਜਾਓ, ਤੇ ਅਸੀਂ ਵੀ ਨਾਲ ਜਾ ਕੇ ਸਿੰਘ ਸਾਹਿਬ ਨੂੰ ਦਰਸ਼ਨ ਵੀ ਕਰ ਲਾਂਗੇ।
ਕੀ ਹੁਣ ਲੱਗ ਕੀ ਰਿਹਾ ਕਿ ਧਾਮੀ ਮੰਨਣਗੇ? ਕਿਉਂਕਿ ਤੁਸੀਂ ਅੰਦਰ ਮੀਟਿੰਗ 'ਚ ਸੀ।
ਦੇਖੋ, ਹੁਣ ਤੇ ਅਸਤੀਫਾ ਉਹਨਾਂ ਨੇ, ਮੈਂ ਕਿਹਾ ਸੀ ਸਾਨੂੰ ਕਾਪੀ ਦੇ ਦਿਓ, ਉਹ ਕਹਿੰਦੇ ਪਤਾ ਹੀ ਅਖਬਾਰਾਂ 'ਚ ਛਪ ਗਿਆ। ਮੈਂ ਕਿਹਾ ਪੜ੍ਹ ਕੇ ਸੁਣਾ ਦਿਓ। ਉਹਦੇ ਤੇ ਨੈਤਿਕ ਤੌਰ ਤੇ ਲਿਖਿਆ ਸੀਗਾ ਵੀ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾਵਾਂ ਮੁਕਤ ਕੀਤੀਆਂ, ਤੇ ਸਿੰਘ ਸਾਹਿਬ ਦਾ ਵਰਸ਼ਨ ਆਇਆ, ਮੈਂ ਨੈਤਿਕ ਤੌਰ ਤੇ ਮਹਿਸੂਸ ਕਰਦਾ ਅਸਤੀਫਾ ਦਿੱਤਾ। ਮੈਂ ਕਿਹਾ ਵੀ ਜਾਂ ਤਾਂ ਨੈਤਿਕਤਾ ਸਪਸ਼ਟ ਕਰ ਲਈਏ ਆਪਾਂ ਧਾਮੀ ਸਾਹਿਬ ਤੋਂ, ਉਹਨਾਂ ਗੱਲਾਂ ਦੇ ਕਮੇਟੀ ਰਿਜੈਕਟਿਵ ਸੋਲੂਸ਼ਨ ਲੱਭ ਲਾਂਗੇ ਜੇ ਜਾਇਜ਼ ਹੋਏ। ਤੇ ਉਹ ਫਿਰ ਗੱਲ ਇੱਕ ਆ ਵੀ ਉਹ ਰੋਲ ਘਚੋਲੇ ਜਿਹੀ ਗੱਲ ਆ, ਇਹ ਨਹੀਂ ਸੀ ਯੈਸ ਜਾਂ ਨੋ ਵਾਲੀ ਗੱਲ ਨਹੀਂ ਹੋਈ। ਇਹ ਹੁਣ ਚਲੋ ਸਿੰਘ ਸਾਹਿਬ ਕੋਲੇ ਮਿਲਦੇ ਆ।
ਅਸਤੀਫੇ ਨੂੰ ਲੈ ਕੇ ਹਲੇ ਦੁਵਿਧਾ ਬਰਕਰਾਰ ਹੈ।
ਆ ਤੇ ਵੈਸੇ ਜ਼ੁਬਾਨੀ ਤਾਂ ਉਹ ਕਹਿੰਦੇ ਆ ਪ੍ਰਵਾਨ, ਪਰ ਜਿਹੜੀ ਹੈਗੀ ਆਪਣੀ ਲਿਖਤੀ ਤੌਰ ਤੇ ਉਹ ਕਹਿੰਦੇ ਵੀ ਹਜੇ ਪੈਂਡਿੰਗ ਆ, ਵੀ ਆਪਾਂ ਸਿੰਘ ਸਾਹਿਬ ਨੂੰ
ਅਸਤੀਫਾ ਪ੍ਰਵਾਨ ਕਰਨਾ ਚਾਹੀਦਾ ਸੀ ਕਿ ਨਹੀਂ?
ਹਾਲਾਤ ਮੁਤਾਬਕ।
ਤਾਂ ਬਿਲਕੁਲ ਇਹ ਨੇ ਜਸਵੰਤ ਸਿੰਘ ਪੜੈਣ, ਜਿਹੜੇ ਕਿ SGPC ਮੈਂਬਰ ਨੇ, ਜਿਨ੍ਹਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਅੱਜ ਦੀ ਜਿਹੜੀ ਮੀਟਿੰਗ ਸੀ ਉਸ ਦੇ ਵਿੱਚ harjinder singh dhami ਦੇ ਅਸਤੀਫੇ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਗਈ ਔਰ ਉਹਨਾਂ ਵੱਲੋਂ ਵੀ ਇਹ ਗੱਲ ਕਹੀ ਗਈ ਕਿ ਇਹ ਅਸਤੀਫਾ ਪ੍ਰਵਾਨ ਨਾ ਕੀਤਾ ਜਾਵੇ। ਪਰ SGPC ਦੀ ਅੰਤਰਿਮ ਕਮੇਟੀ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਇੱਕ ਕਮੇਟੀ ਜਿਹੜੀ ਹੈ ਜਲਦ ਮੁਲਾਕਾਤ ਕਰੇਗੀ, ਜਿਹੜੀ ਕਿ ਅਪੀਲ ਕਰੇਗੀ harjinder singh dhami ਨੂੰ ਕਿ ਉਹ ਆਪਣੀਆਂ ਸੇਵਾਵਾਂ ਜਾਰੀ ਰੱਖਣ। ਉਹਨਾਂ ਦਾ ਕਹਿਣਾ ਕਿ ਜਿਹੜਾ ਕਾਰਜਕਾਲ ਹੈ harjinder singh dhami ਦਾ ਉਹ ਬਹੁਤ ਵਧੀਆ ਰਿਹਾ ਹੈ, ਉਹਨਾਂ ਦੇ ਉੱਤੇ ਕੋਈ ਵੀ ਅਜਿਹਾ ਇਲਜ਼ਾਮ ਨਹੀਂ ਹੈ ਜਿਸ ਕਰਕੇ ਕਿ ਉਹਨਾਂ ਨੂੰ ਅਸਤੀਫਾ ਦੇਣ ਦੀ ਲੋੜ ਹੈ। ਤਾਂ ਇਹ ਤਾਜ਼ਾ ਸਥਿਤੀ ਹੈ ਔਰ ਥੋੜੀ ਦੇਰ ਦੇ ਵਿੱਚ SGPC ਦੀ ਅੰਤਰਿਮ ਕਮੇਟੀ ਦੇ ਜਿੰਨੇ ਵੀ ਮੈਂਬਰ ਨੇ ਉਹ ਅਕਾਲ ਤਖਤ ਸਾਹਿਬ ਦੇ jathedar ਗਿਆਨੀ ਰਘਬੀਰ ਸਿੰਘ ਦੇ ਨਾਲ ਮੁਲਾਕਾਤ ਕਰਨਗੇ, ਕਿਉਂਕਿ ਅਧਿਕਾਰ ਖੇਤਰਾਂ ਨੂੰ ਲੈ ਕੇ ਵੱਡੇ ਸਵਾਲ ਖੜੇ ਹੋ ਰਹੇ ਨੇ। ਤਾਂ ਜਿਸ ਤਰ੍ਹਾਂ ਐਕਟ 1925 ਦਾ ਜ਼ਿਕਰ ਕੀਤਾ ਗਿਆ ਕਿ ਉਸ ਮੁਤਾਬਕ ਭਾਵੇਂ ਕੋਈ ਵੀ SGPC ਦਾ ਮੁਲਾਜ਼ਮ ਹੈ, ਭਾਵੇਂ ਕਿਸੇ ਵੀ ਅਹੁਦੇ ਤੇ ਤੈਨਾਤ ਹੈ, ਜੇਕਰ ਉਹ ਕਿਸੇ ਤਰ੍ਹਾਂ ਦੀ ਵੀ ਮਰਿਆਦਾ ਦੀ ਜਾਂ ਸਰਵਿਸ ਰੂਲ ਦੀ ਉਲੰਘਣਾ ਕਰਦਾ ਤਾਂ ਉਸ ਦੇ ਖਿਲਾਫ ਕਾਰਵਾਈ ਕਰਨ ਦੇ ਅਧਿਕਾਰ ਵੀ SGPC ਦੀ ਅੰਤਰਿਮ ਕਮੇਟੀ ਦੇ ਕੋਲ ਮੌਜੂਦ ਨੇ। ਤਾਂ ਇਸ ਕਰਕੇ ਉਹਨਾਂ ਨੇ ਇਹ ਹਵਾਲਾ ਇਸੇ ਕਰਕੇ ਦਿੱਤਾ ਕਿਉਂਕਿ ਭਾਵੇਂ ਤਖਤਾਂ ਦੇ jathedar ਨੇ ਪਰ ਉਹ ਵੀ ਇੱਕ ਮੁਲਾਜ਼ਮ ਦੇ ਤੌਰ ਤੇ ਕੰਮ ਕਰਦੇ ਨੇ। ਹਾਲਾਂਕਿ ਉਹਨਾਂ ਦਾ ਜਿਹੜਾ ਅਹੁਦਾ ਹੈ ਉਹ ਇੱਕ ਤਖਤ ਦੇ jathedar ਹੋਣ ਕਰਕੇ ਬਹੁਤ ਉੱਚਾ ਔਰ ਸਰਵਉੱਚ ਮੰਨਿਆ ਜਾਂਦਾ ਹੈ, ਪਰ ਜੇਕਰ ਕਿਸੇ ਤਰ੍ਹਾਂ ਦੀ ਕੋਈ ਉਲੰਘਣਾ ਕੀਤੀ ਜਾਂਦੀ ਹੈ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਉਹਨਾਂ ਦਾ ਕਹਿਣਾ ਕਿ SGPC ਦੀ ਅੰਤਰਿਮ ਕਮੇਟੀ ਕਰ ਸਕਦੀ ਹੈ, ਕਿਉਂਕਿ ਜਿੰਨੇ ਵੀ ਜਿਹੜੇ jathedar ਨੇ ਉਹ ਪਹਿਲਾਂ ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਦਾ ਜ਼ਿਕਰ ਕੀਤਾ ਗਿਆ ਕਿ ਉਹ ਇੱਕ ਗ੍ਰੰਥੀ ਦੇ ਤੌਰ ਤੇ ਭਰਤੀ ਹੁੰਦੇ ਨੇ SGPC ਦੇ ਵਿੱਚ, 30 ਸਾਲ ਦੀ ਉਹਨਾਂ ਦੀ ਜਿਹੜੀ ਸਰਵਿਸ ਹੈ। ਔਰ ਜੋ ਸਵਾਲ ਹੁਣ ਉਹਨਾਂ ਦਾ ਕਹਿਣਾ ਕਿ ਗਿਆਨੀ ਹਰਪ੍ਰੀਤ ਸਿੰਘ ਵੱਲੋਂ SGPC ਦੇ ਉੱਤੇ ਖੜੇ ਕੀਤੇ ਜਾ ਰਹੇ ਨੇ ਜਾਂ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਨੇ ਉਹ ਬੇਬੁਨਿਆਦ ਨੇ ਔਰ ਖੁਦ ਗਿਆਨੀ ਹਰਪ੍ਰੀਤ ਸਿੰਘ ਜੋ ਨੇ ਉਹ ਪੰਜ ਮੈਂਬਰੀ ਜਿਹੜੀ, ਮਾਫ ਕਰਨਾ, ਤਿੰਨ ਮੈਂਬਰੀ ਕਮੇਟੀ ਦੀ ਜਿਹੜੀ ਜਾਂਚ ਰਿਪੋਰਟ ਹੈ ਉਸ ਦੇ ਵਿੱਚ ਸਾਫ਼ ਤੌਰ ਤੇ ਗਲਤ ਪਾਏ ਗਏ, ਉਸੇ ਕਰਕੇ ਹੀ
ਠੀਕ ਹੈ, ਚਲੋ ਗੱਲ ਇਹ ਹੈ ਕਿ ਆਪੋ ਆਪਣੇ ਤਰਕ ਦੇ ਤਰੀਕੇ ਦੇ ਨਾਲ ਦੱਸਿਆ ਜਾ ਰਿਹਾ ਕਿ ਜਿਹੜੀ ਤਿੰਨ ਮੈਂਬਰੀ ਕਮੇਟੀ ਦੀ ਜਾਂਚ ਸੀ ਉਸ ਦੇ ਵਿੱਚ ਕੀ ਨਿਕਲਿਆ। ਗਿਆਨੀ ਹਰਪ੍ਰੀਤ ਸਿੰਘ ਦਾ ਆਪਣਾ ਤਰਕ ਹੈ, ਤਿੰਨ ਮੈਂਬਰੀ ਕਮੇਟੀ ਦਾ ਆਪਣਾ ਤਰਕ ਹੈ, ਅਕਾਲੀ ਦਲ ਆਪਣਾ ਤਰਕ ਦੇ ਰਹੀ ਹੈ, ਬਾਗੀ ਆਪਣਾ ਤਰਕ ਦਿੰਦੇ ਨੇ। ਪਰ ਜਸਵੰਤ ਸਿੰਘ ਪੁੜੈਨ ਦਾ ਮੈਂ ਜ਼ਿਕਰ ਕਰ ਰਿਹਾ ਸੀ, ਇਹ ਬਾਗੀ ਧੜੇ ਦੇ ਨਾਲ ਹੀ ਸੰਬੰਧ ਰੱਖਦੇ ਨੇ, ਅੰਤਰਿਮ ਕਮੇਟੀ ਦੇ ਮੈਂਬਰ ਜ਼ਰੂਰ ਨੇ।
ਪਰ ਦੂਜੇ ਪਾਸੇ ਜਿਹੜਾ ਇੱਕ ਹੋਰ ਇਨਫੋਰਮੇਸ਼ਨ ਇਸ ਪੂਰੇ ਮਾਮਲੇ 'ਚ ਨਿਕਲ ਕੇ ਆ ਰਹੀ ਹੈ ਕਿ ਥੋੜੀ ਦੇਰ ਦੇ ਵਿੱਚ ਅਕਾਲ ਤਖਤ ਸਾਹਿਬ ਦੇ jathedar ਦੇ ਨਾਲ ਮੁਲਾਕਾਤ ਕਰਨ ਦੇ ਲਈ ਜਾ ਰਹੇ ਨੇ ਅੰਤਰਿੰਗ ਕਮੇਟੀ ਦੇ ਮੈਂਬਰ, ਜਿਸ ਦੇ ਵਿੱਚ ਉਹ ਜਾਣੂ ਕਰਵਾਉਣਗੇ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਅਹੁਦੇ ਤੋਂ ਹਟਾਉਣਾ ਜਿਹੜਾ ਨਿਯਮ ਹੈ ਉਸ ਦੇ ਮੁਤਾਬਿਕ ਹੀ ਹਟਾਇਆ ਗਿਆ ਹੈ। ਗੁਰਦੁਆਰਾ ਐਕਟ 1925 ਦਾ ਜ਼ਿਕਰ ਬਾਰ-ਬਾਰ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਅੰਤਰਿੰਗ ਕਮੇਟੀ ਦੇ ਮੈਂਬਰ ਕਰਦੇ ਹੋਏ ਨਜ਼ਰ ਆ ਰਹੇ ਸਨ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਕੋਲ ਅਧਿਕਾਰ ਹੈ, ਯਾਨੀ ਅੰਤਰਿੰਗ ਕਮੇਟੀ ਜਾਂ SGPC ਦੇ ਜਿਹੜੇ ਪ੍ਰਬੰਧਕ ਹੁੰਦੇ ਨੇ ਉਹਨਾਂ ਦੇ ਕੋਲ ਅਧਿਕਾਰ ਹੁੰਦਾ ਏ ਕਿ ਉਹ ਜਿਹੜੇ ਮੁਲਾਜ਼ਮ ਨੇ SGPC ਦੇ ਉਹਨਾਂ ਨੂੰ ਉਹਨਾਂ ਦੀਆਂ ਸੇਵਾਵਾਂ ਤੋਂ ਲਾਂਭੇ ਕਰ ਸਕਣ ਜਾਂ ਸੇਵਾ ਮੁਕਤ ਕਰ ਸਕਣ। ਤੇ ਇਸ ਤਰੀਕੇ ਨਾਲ ਹੀ ਸਿੰਘ ਸਾਹਿਬਾਨਾਂ ਨੂੰ ਲੈ ਕੇ ਵੀ ਹੈ, ਖਾਸ ਤੌਰ ਤੇ ਤਿੰਨ ਤਖਤਾਂ ਦੇ ਜਿਹੜੇ jathedar ਨੇ, ਅਕਾਲ ਤਖਤ ਸਾਹਿਬ, ਦਮਦਮਾ ਸਾਹਿਬ ਤੇ ਕੇਸਗੜ੍ਹ ਸਾਹਿਬ, ਕਿ ਇਹਨਾਂ ਦੇ jathedar ਜਿਹੜੇ ਹੈਗੇ ਨੇ ਉਹਨਾਂ ਨੂੰ ਵੀ ਜਿਹੜੇ ਅਹੁਦੇ ਤੋਂ ਲਾਂਭੇ ਕਰਨ ਦਾ ਅਧਿਕਾਰ ਉਹਨਾਂ ਦੇ ਕੋਲ ਹੁੰਦਾ ਹੈ। ਖੈਰ, ਗਿਆਨੀ ਹਰਪ੍ਰੀਤ ਸਿੰਘ ਨੂੰ ਅਹੁਦੇ ਤੋਂ ਹਟਾਇਆ ਗਿਆ, ਸੇਵਾ ਮੁਕਤ ਕੀਤਾ ਗਿਆ, ਇਸ ਕਰਕੇ ਤੁਸੀਂ ਕਹਿ ਸਕਦੇ ਹੋ ਕਿ ਇਸ ਪੂਰੇ ਮਾਮਲੇ ਦੇ ਵਿੱਚ ਬਵਾਲ ਹੈ। ਔਰ ਦੂਜੇ ਪਾਸੇ ਅਸਤੀਫੇ ਦੇ ਉੱਤੇ ਫੈਸਲਾ ਤਾਂ ਫਿਲਹਾਲ ਨਹੀਂ ਹੋ ਸਕਿਆ। ਔਰ ਜਿਹੜੇ ਜਸਵੰਤ ਸਿੰਘ ਪੁੜੈਨ ਨੇ ਉਹ ਕਹਿੰਦੇ ਹੋਏ ਨਜ਼ਰ ਆਏ ਕਿ ਯੈਸ ਜਾਂ ਨੋ ਦੋਵਾਂ ਦੇ ਵਿੱਚੋਂ ਇੱਕ ਫੈਸਲਾ ਲਵੋ ਔਰ ਸਿੱਧੇ ਤੌਰ ਦੇ ਉੱਤੇ ਪ੍ਰਵਾਨ ਨਾ ਕੀਤਾ ਜਾਵੇ, ਜਸਵੰਤ ਸਿੰਘ ਪੁੜੈਨ ਇਹ ਕਹਿ ਰਹੇ ਸੀ। ਪਰ ਅਸਤੀਫੇ ਦੇ ਉੱਤੇ ਯੈਸ ਨੋ ਵਾਲਾ ਫੈਸਲਾ ਨਹੀਂ ਹੋਇਆ, ਹੋਲਡ ਵਾਲਾ ਫੈਸਲਾ ਹੋ ਗਿਆ।